ਸਰ, ਕੀ ਨਾਮ ਜੀ ਆਪਣਾ?
ਮੇਰਾ SDO Sahil Pathania ਹੈ। ਅਸੀਂ ਪੰਜਾਬ ਡਰੇਨੇਜ ਮਹਿਕਮੇ ਤੋਂ ਇੱਥੇ NAWANSHAHR ਤੋਂ ਹਾਂ ਤੇ ਤੁਸੀਂ ਜਿਵੇਂ ਕਿ ਜਾਣਦੇ ਹੋ, ਪਿਛਲੇ ਕੁਝ ਦਿਨਾਂ ਤੋਂ ਇੱਥੇ ਢਾਹ ਲੱਗ ਰਹੀ ਸੀ ਬੜੀ ਤੇਜ਼ੀ ਨਾਲ। ਅਸੀਂ ਪੂਰਾ ਜ਼ੋਰ ਲਾਇਆ, ਕੁਝ ਸੰਗਤਾਂ ਨੇ ਸੇਵਾ ਵੀ ਕੀਤੀ, ਕਾਫੀ ਜ਼ੋਰ ਲਾਇਆ, ਰਲ ਮਿਲ ਕੇ ਕੰਮ ਕੀਤਾ ਸੀ।
ਸਰ, ਬੁਰਜ ਟਹਿਲ ਦਾਸ ਦੀ ਜਿਸ ਬੰਨ ਤੇ ਖੜੇ ਆ ਦੀ ਨਵੀਂ ਸਥਿਤੀ ਕੀ ਆ?
ਇਹਦੀ ਨਵੀਂ ਸਥਿਤੀ ਇੱਦਾਂ ਹੈ ਜੀ ਕਿ ਜਿੱਦਾਂ ਕਰੀਕ ਇੱਥੇ ਸ਼ਿਫਟ ਹੋ ਗਈ ਵੀ, ਸਾਰਾ ਦਰਿਆ ਇਸ ਪਾਸੇ ਨੂੰ ਸ਼ਿਫਟ ਹੋ ਗਿਆ ਤੇ ਇਹਨੇ ਬੜਾ ਜ਼ੋਰਾਂ ਨਾਲ ਇੱਥੇ ਢਾਹ ਲਾਈ ਵੀ ਹੋਈ ਹੈ ਤੇ ਆਪਣਾ ਜਿਹੜਾ ਇੱਥੇ ਮੇਨ ਬੰਨ ਹੈ ਉਹ ਢਹਿ ਗਿਆ ਹੋਇਆ। ਤੇ ਮੌਕੇ ਤੇ ਅਸੀਂ ਕੀ ਕਰਦੇ ਪਏ ਹਾਂ, ਰਿਸਟੋਰ ਕਰਦੇ ਪਏ ਹਾਂ ਇਸ ਬੰਨ ਨੂੰ ਤੇਜ਼ੀ ਨਾਲ। ਇਹਦੇ ਲਈ ਅਸੀਂ ਦੋ ਠੇਕੇਦਾਰ ਦੋਨੋਂ ਪਾਸਿਓਂ ਲਵਾਏ ਹੈ, ਦੋਨੋਂ ਪਾਸੇ ਕੰਮ ਚੱਲਦਾ ਪਿਆ, ਉਸ ਪਾਸਿਓਂ ਵੀ ਇੱਕ ਪਾਸੇ ਤੇ ਦੂਜੇ ਪਾਸਿਓਂ ਵੀ, ਤਾਂ ਕਿ ਸਾਡਾ ਇਹ ਕੰਮ ਜਲਦ ਤੋਂ ਜਲਦ ਮੁੱਕ ਜਾਵੇ ਤੇ ਅਸੀਂ ਇਹ ਜਲਦੀ ਤੋਂ ਜਲਦੀ ਰਿਸਟੋਰ ਕਰ ਸਕਣ।
ਜੀ, ਤੇ ਕਿੰਨੇ ਕੁ ਦਿਨਾਂ ਦੀ ਆਸ ਹੈ ਕਿ ਤੁਸੀਂ ਇਸ ਚੀਜ਼ ਨੂੰ ਬੰਨ ਨੂੰ ਜਿਹੜਾ ਹੈਗਾ ਆ ਉਹ ਆਪਣੇ ਗੇਟ ਦੇ ਵਿੱਚ ਲੈ ਆਓਗੇ?
ਜੇ ਮੌਸਮ ਨੇ ਸਾਥ ਦਿੱਤਾ ਤੇ ਜਿੱਦਾਂ ਕੰਮ ਜਿਸ ਸਪੀਡ ਨਾਲ ਚੱਲਦਾ ਪਿਆ, ਤੇ ਉਮੀਦ ਹੈ ਕਿ ਅਗਲੇ 3 ਜਾਂ 4 ਦਿਨਾਂ 'ਚ ਇਹ ਪੂਰਾ ਵਾਪਸ ਰਿਸਟੋਰ ਹੋ ਜਾਏਗਾ।
ਕੋਈ ਸਹਿਮ ਵਾਲੀ ਗੱਲ ਤਾਂ ਨਹੀਂ ਹੈਗੀ?
ਨਹੀਂ, ਸਹਿਮ ਵਾਲੀ ਇਸ ਕਰਕੇ ਗੱਲ ਨਹੀਂ ਹੈ ਕਿ ਇੱਕ ਤਾਂ ਪਾਣੀ ਦਾ ਲੈਵਲ ਹੁਣ ਡਾਊਨ ਹੋ ਗਿਆ ਹੋਇਆ ਹੈ ਤੇ ਮੋਰ ਓਵਰ ਸਾਡੇ ਜਿਹੜਾ ਇੱਥੇ ਪਿੰਡਾਂ ਦਾ ਆਬਾਦੀ ਵਾਲੇ ਪਾਸੇ ਦਾ ਜਿਹੜਾ ਨੈਚੁਰਲ ਸਰਫੇਸ ਲੈਵਲ ਹੈ, ਇਹ ਅਬਵ ਵਾਟਰ ਨਾਲੋਂ।